ਹਾਂਜੀ ਪੰਜਾਬੀਓ, ਕੀ ਹਾਲ ਆ ਜੀ? ਪਿਛਲੇ ਦੋ ਚਾਰ ਦਿਨਾਂ ਤੋਂ ਇੱਕ ਮੁੱਦਾ ਬਹੁਤ ਜ਼ਿਆਦਾ ਛਾਇਆ ਹੋਇਆ ਟੀ ਵੀ 'ਤੇ, ਸੋਸ਼ਲ ਮੀਡੀਆ 'ਤੇ, ਭਾਬੀ ਕਮਲ ਕੌਰ ਦਾ। ਉਹਦੇ ਬਾਰੇ ਬਹੁਤਾ ਦੱਸਣ ਦੀ ਲੋੜ ਨਹੀਂ ਹੈ, ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਹੋਣਾ। ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਮਲ ਕੌਰ ਦਾ ਸੌ ਸੋਧਾ ਲਾਇਆ, ਉਹਨੂੰ ਗੱਡੀ ਚਾੜ੍ਹਿਆ। ਅਤੇ ਮੈਂ ਕੁਛ ਇਹਦੇ ਬਾਰੇ ਆਪਣਾ ਵਿਚਾਰ ਦੇਣਾ ਚਾਹੁੰਦਾ। ਚਲੋ ਠੀਕ ਹੈ, ਆਪਾਂ ਬਹੁਤੇ ਸਿਆਣੇ ਨਹੀਂ ਹੈਗੇ, ਮੇਰੇ ਨਾਲੋਂ ਬਹੁਤ ਸਿਆਣੇ ਨੇ ਦੇਖਣ ਵਾਲੇ ਵੀ, ਜਿਹੜੇ ਵਿਊਅਰਸ ਹੈਗੇ ਨੇ ਉਹ ਮੇਰੇ ਨਾਲੋਂ ਜ਼ਿਆਦਾ ਸਿਆਣੇ ਆ। ਪਰ ਮੇਰੇ ਦਿਲ ਔਰ ਦਿਮਾਗ ਦੇ ਵਿੱਚ ਜਿਹੜੀ ਗੱਲ ਆਈ ਆ ਭਾਈ, ਜੇ ਮੈਂ ਗਲਤ ਹਾਂ ਤਾਂ ਤੁਸੀਂ ਕਮੈਂਟ ਦੇ ਵਿੱਚ ਮੈਨੂੰ ਗਾਲਾਂ ਕੱਢ ਦਿਓ, ਜੋ ਮਰਜ਼ੀ ਕਹਿ ਦਿਓ, ਮੈਨੂੰ ਕੋਈ ਇਤਰਾਜ਼ ਨਹੀਂ ਹੈ। ਮੈਂ ਇੱਕ ਚੀਜ਼ ਕਹਿਣਾ ਵੀ ਇਹ ਪੰਜਾਬ ਦਾ ਠੇਕਾ ਕੀ ਇਕੱਲੇ ਸਿੱਖਾਂ ਨੇ ਲੈ ਰੱਖਿਆ? ਸਿੱਖਾਂ ਤੋਂ ਇਲਾਵਾ ਪੰਜਾਬ ਲਈ ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ? ਜੇ ਧਰਨੇ ਲਾਉਣ ਜ਼ਮੀਨਾਂ ਪਿੱਛੇ ਤਾਂ ਸਿੱਖ ਲਾਉਣ, ਪਾਣੀਆਂ ਦੀ ਲੜਾਈ ਲੜਨ ਤਾਂ ਸਿੱਖ ਲੜਨ, ਆ ਭਈਆਂ ਪਿੱਛੇ ਲੜਨ, ਜਿੰਨਾ ਯੂਪੀ ਬਿਹਾਰ ਸਾਰਾ ਆ ਕੇ ਪੰਜਾਬ ਦੇ ਵਿੱਚ ਰਹਿ ਰਿਹਾ ਤਾਂ ਉਹ ਸਿੱਖ ਲੜਨ। ਜਿੰਨਾ ਆਹ ਲੋਕ ਸੋਸ਼ਲ ਮੀਡੀਆ 'ਤੇ ਗੰਦ ਪਾਉਂਦੇ ਨੇ, ਕੋਈ ਬੱਚਾ ਹੱਥ ਦੇ ਵਿੱਚ ਫੋਨ ਨਹੀਂ ਫੜਾ ਸਕਦੇ ਅਸੀਂ, ਇਹਨਾਂ ਨੇ ਸਾਲਿਆਂ ਨੇ ਇੰਨਾ ਗੰਦ ਪਾਇਆ ਹੋਇਆ ਸੋਸ਼ਲ ਮੀਡੀਆ ਦੇ ਉੱਤੇ। ਨਾ YouTube ਸਾਡੇ ਬੱਚੇ ਚਲਾ ਸਕਦੇ ਨੇ, ਨਾ ਕੋਈ ਫੇਸਬੁੱਕ ਚਲਾ ਸਕਦੇ, ਨਾ ਕੋਈ ਹੋਰ ਸੋਸ਼ਲ ਮੀਡੀਆ ਸਾਈਟ ਚਲਾ ਸਕਦੇ ਨੇ। ਜਿੱਥੇ ਬੱਚਾ ਫੋਨ ਚੱਕੂਗਾ, ਉੱਥੇ ਕੋਈ ਨਾ ਕੋਈ ਗੰਦੀ ਵੀਡੀਓ ਹੀ ਆਊਗੀ। ਇਹ ਗੰਦ ਸਾਫ਼ ਕਰਨ ਦਾ ਠੇਕਾ ਵੀ ਇਕੱਲੇ ਸਿੱਖਾਂ ਨੇ ਹੀ ਲੈ ਲਿਆ? ਬਾਕੀ ਪੰਜਾਬ ਦੇ ਵਿੱਚ ਜਿੰਨੇ ਮੁਸਲਮਾਨ, ਜਿੰਨੇ ਹਿੰਦੂ ਜਾਂ ਕ੍ਰਿਸਚਨ ਰਹਿੰਦੇ ਨੇ, ਕਿਤੇ ਨਹੀਂ ਮੈਂ ਦੇਖਿਆ ਕੋਈ ਗਲਤ ਗੱਲ ਦਾ ਕਿਤੇ ਕੋਈ ਵਿਰੋਧ ਕਰਦਾ ਹੋਊਗਾ। ਵੀ ਜੇ ਤੁਸੀਂ ਵਿਰੋਧ ਨਹੀਂ ਕਰ ਸਕਦੇ, ਤੁਸੀਂ ਪੰਜਾਬ ਲਈ ਲੜ ਨਹੀਂ ਸਕਦੇ, ਪੰਜਾਬ ਦੇ ਹੱਕਾਂ ਵਾਸਤੇ, ਪੰਜਾਬ ਦੇ ਪਾਣੀਆਂ ਵਾਸਤੇ ਨਹੀਂ ਖੜ੍ਹ ਸਕਦੇ, ਫਿਰ ਤੁਹਾਨੂੰ ਪੰਜਾਬ ਦੇ ਵਿੱਚ ਰਹਿਣ ਦਾ ਹੱਕ ਕੀ ਹੈ? ਫਿਰ ਤਾਂ ਪੰਜਾਬ ਇਕੱਲੇ ਸਿੱਖਾਂ ਦਾ ਹੋ ਗਿਆ ਨਾ, ਤੁਹਾਡਾ ਤਾਂ ਪੰਜਾਬ ਨਹੀਂ ਰਿਹਾ, ਕਿਉਂਕਿ ਹਰੇਕ ਜਗ੍ਹਾ 'ਤੇ ਸਿੱਖਾਂ ਨੇ ਲੜਾਈਆਂ ਲੜਨੀਆਂ ਨੇ। ਤੁਸੀਂ ਤਾਂ ਭਈਆਂ ਨੂੰ ਲਿਆ ਲਿਆ ਕੇ ਬਾਹਰੋਂ ਸ਼ਹਿਰਾਂ ਦੇ ਵਿੱਚ ਰੱਖ ਰਹੇ ਹੋ, ਉੱਥੇ ਭਈਆਂ ਨੂੰ ਆਪਣੇ ਜਮਾਈ ਬਣਾ ਕੇ ਰੱਖਿਆ ਹੋਇਆ। ਠੀਕ ਹੈ, ਅੱਧੇ ਪੰਜਾਬ ਦੇ ਵਿੱਚ ਭਈਏ ਆ ਗਏ, ਅੱਧੇ ਪੰਜਾਬ ਦੇ ਵਿੱਚ ਹਿਮਾਚਲ ਵਾਲੇ ਡੋਗਰੇ ਆ ਗਏ। ਸੋਸ਼ਲ ਮੀਡੀਆ 'ਤੇ ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਕਿੰਨਾ ਗੰਦ ਪੈ ਰਿਹਾ, ਨੰਗੀਆਂ ਹੋ ਹੋ ਕੇ ਲੋਕਾਂ ਦੀਆਂ ਕੁੜੀਆਂ ਨੱਚ ਰਹੀਆਂ ਨੇ, ਕਿੰਨਾ ਨਸ਼ਾ, ਨਸ਼ੇ ਦੇ ਪਿੱਛੇ ਲੜਨ ਤਾਂ ਸਿੱਖ ਲੜਨ। ਕਿਹੜੇ ਸ਼ਹਿਰ ਦੇ ਵਿੱਚ ਦੱਸੋ ਮੁਸਲਮਾਨਾਂ ਨੇ ਧਰਨੇ ਲਾਏ ਨੇ ਨਸ਼ੇ ਪਿੱਛੇ? ਕਿਹੜੇ ਸ਼ਹਿਰ ਦੇ ਵਿੱਚ ਬਾਹਮਣਾਂ ਨੇ ਧਰਨੇ ਲਾਏ ਨੇ ਨਸ਼ੇ ਦੇ ਖਿਲਾਫ, ਭਈਆਂ ਦੇ ਖਿਲਾਫ? ਤਾਂ ਵੀਰ, ਮੇਰਾ ਇੱਕ ਮੇਰਾ ਆਪਣਾ ਵਿਊ ਹੈ, ਮੈਂ ਨਹੀਂ ਚਾਹੁੰਦਾ ਕਿ ਕੋਈ ਮੇਰੇ ਨਾਲ ਸਹਿਮਤ ਹੋਵੇ, ਪਰ ਮੇਰੀ ਇਹ ਸੋਚ ਹੈ ਕਿ ਪੰਜਾਬ ਦੇ ਵਿੱਚ ਸਿੱਖਾਂ ਦੇ ਨਾਲ ਜੇ ਤੁਸੀਂ ਖੜ੍ਹ ਨਹੀਂ ਸਕਦੇ ਨਾ, ਸੋਸ਼ਲ ਮੀਡੀਆ ਦੇ ਉੱਤੇ ਜਾਂ ਵੀਡੀਓ ਪਾ ਕੇ ਆਪਣਾ ਉਹਨਾਂ ਦੇ ਨਾਲ ਜਤਾਓ ਵੀ ਹਾਂ ਭਾਈ, ਅਸੀਂ ਤੁਹਾਡੇ ਨਾਲ ਹਾਂ। ਠੀਕ ਹੈ।